ਸਤਿ ਸ਼੍ਰੀ ਅਕਾਲ ਜੀ, Global Punjab ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। congress ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਇੰਨੇ ਦਿਨੀ ਫਿਰੋਜ਼ਪੁਰ ਹਲਕੇ ਦੇ ਵਿੱਚ ਨੇ, ਕਿਉਂਕਿ ਫਿਰੋਜ਼ਪੁਰ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਹੜ੍ਹ ਨੇ ਜਿਹੜੇ ਉਹ ਆਏ ਹੋਏ ਨੇ। ਵੱਡੇ ਪੱਧਰ ਦੇ ਉੱਪਰ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ ਤੇ ਰਾਜਾ ਵੜਿੰਗ ਇਸ ਹਲਕੇ ਦਾ ਦੌਰਾ ਕਰਦੇ ਅੱਜ ਵਿਖਾਈ ਦਿੱਤੇ। ਇਸ ਮੌਕੇ ਉਹਨਾਂ ਨੇ ਕਈ ਤਰ੍ਹਾਂ ਦੇ ਸਵਾਲ ਨੇ ਜਿਹੜੇ ਉਹ ਮੀਡੀਆ ਦੇ ਜ਼ਰੀਏ aamadmiparty ਦੀ ਸਰਕਾਰ ਨੂੰ ਤੇ ਮੁੱਖ ਮੰਤਰੀ ਮਾਨ ਹੁਣਾਂ ਨੂੰ ਪੁੱਛੇ ਨੇ। ਤੇ ਇਸ ਤੋਂ ਇਲਾਵਾ ਇਹ ਵੀ ਦੱਸ ਦਈਏ ਕਿ ਉਹਨਾਂ ਨੇ ਸਿਫਤ ਕੀਤੀ ਹੈ ਮੁੱਖ ਮੰਤਰੀ ਮਾਨ ਹੁਣਾਂ ਦੀ, ਜਿਹੜਾ ਇੱਕ ਮਹੀਨੇ ਦਾ ਤਨਖਾਹਾਂ ਛੱਡਣ ਦਾ ਫੈਸਲਾ ਲਿਆ ਗਿਆ। ਪਰ ਸਭ ਤੋਂ ਪਹਿਲਾਂ ਗੱਲਬਾਤ ਤੁਹਾਨੂੰ ਸੁਣਾ ਦਿੰਨੇ ਆ ਰਾਜਾ ਵੜਿੰਗ ਹੁਣਾਂ ਦੀ, ਜਿੱਥੇ ਉਹ ਸਵਾਲ ਕਰਦੇ ਵਿਖਾਈ ਦੇ ਰਹੇ ਨੇ ਕਿ ਆਖਿਰਕਾਰ ਕਿਹੋ ਜਿਹੇ ਪ੍ਰਬੰਧ ਪੰਜਾਬ ਸਰਕਾਰ ਦੇ ਵੱਲੋਂ ਕੀਤੇ ਗਏ ਨੇ।
ਧਰਨੇ ਲਾਏ ਸੀ। ਪਹਿਲਾ ਧਰਨਾ ਮਾਨਸਾ ਤੋਂ ਸ਼ੁਰੂ ਹੋਇਆ, ਪਟਿਆਲਾ ਤੇ ਫਿਰ ਫਿਰੋਜ਼ਪੁਰ, ਹਰ ਜ਼ਿਲ੍ਹੇ ਦੇ ਵਿੱਚ ਅਸੀਂ ਧਰਨਾ ਲਾਇਆ। ਸਾਡੀ ਮੰਗ ਸੀ, ਮੈਨੂੰ ਪਤਾ ਯਾਦ ਹੈ ਜਦੋਂ ਭਗਵੰਤ ਸਿੰਘ ਮਾਨ ਕਹਿੰਦੇ ਸੀ ਮੁਰਗੀ ਦਾ ਤੇ ਮੈਂ ਬੱਕਰੀ ਦਾ ਮੁਆਵਜ਼ਾ ਦਊਂਗਾ,
ਇਸੇ ਜਗ੍ਹਾ ਤੇ, ਇਸੇ ਜਗ੍ਹਾ ਤੇ ਕਿਹਾ ਗਿਆ ਨਾ ਸਰ।
ਇੱਥੇ ਬਿਆਨ ਦਿੱਤਾ ਸੀ। ਔਰ ਪਟਿਆਲੇ ਦੇ ਵਿੱਚ ਅਸੀਂ ਫਿਰ ਉਸ ਦਿਨ ਧਰਨਾ ਲਾਇਆ ਸੀ। ਅਸੀਂ ਆਖਿਆ ਯਾਰ ਘਰਾਂ ਦਾ ਦੇ ਦਿਓ, ਜ਼ਮੀਨ ਦਾ ਦੇ ਦਿਓ। ਜਿਹੜੀ ਤੁਸੀਂ ਗੱਲ ਕਹਿੰਦੇ ਹੋ ਕਿ ਆਪੋਜੀਸ਼ਨ ਆਵਾਜ਼, ਆਪੋਜੀਸ਼ਨ ਨੂੰ ਕਿਸੇ ਨੇ ਡਲਾ ਤਾਂ ਮਾਰ ਨਹੀਂ ਸਕਦੀ। ਆਪੋਜੀਸ਼ਨ ਕੋਲੇ ਧਰਨਾ ਹੈ ਤੇ ਜਾਂ ਸ਼ਬਦਾਂ ਦੇ ਰਾਹੀਂ ਤੁਹਾਡੇ ਰਾਹੀਂ ਆਪਣੀ ਗੱਲ ਪਹੁੰਚਾਉਣ ਦਾ ਕੰਮ। ਅੱਜ ਵੀ ਅਸੀਂ ਇੱਥੇ ਆਏ ਹਾਂ, ਕੁਝ ਰਾਸ਼ਨ ਪਾਣੀ ਵੀ ਲੈ ਕੇ ਆਏ ਹਾਂ, ਜੋ ਤਿਲ ਫੁੱਲ ਭੇਟਾ ਮਦਦ ਕਰ ਸਕਦੇ ਹਾਂ, ਜਾਂ ਕੁਝ ਆਪਦੀ ਤਨਖਾਹ ਦੇ ਵਿੱਚੋਂ ਵੀ ਅਸੀਂ ਕੁਝ ਪੈਸੇ ਦੇਵਾਂਗੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਕਰਨਾ ਸਰਕਾਰਾਂ ਨੇ ਹੈ ਔਰ ਆਪੋਜੀਸ਼ਨ ਜੇ ਅੱਜ ਹੁਣ ਸਾਰਾ ਰਾਹ ਟੁੱਟਿਆ, ਇੱਕ ਘੰਟਾ ਮੈਨੂੰ ਉਧਰ ਪਰਲੇ ਪਾਸੇ ਗਿਆ ਸੀ, ਆਉਣ ਤੇ ਲੱਗਿਆ। ਸੋ ਉਹ ਇੱਥੇ ਆਉਣ ਦਾ ਮਕਸਦ ਇਹ ਹੈ ਕਿ ਤੁਹਾਡੇ ਰਾਹੀਂ ਅਸੀਂ ਗੂੰਗੀ ਬਹਿਰੀ ਸਰਕਾਰ ਦੇ ਕੰਨਾਂ ਤੱਕ, ਜਿਹੜੀ ਹੈਲੀਕਾਪਟਰ ਦੇ ਕੇ ਲੋਕਾਂ ਨੂੰ ਬੇਵਕੂਫ ਬਣਾਉਣਾ ਚਾਹੁੰਦੀ ਹੈ। ਹੈਲੀਕਾਪਟਰ 'ਚ ਪੰਜ ਸਵਾਰੀਆਂ ਪੈਂਦੀਆਂ ਜਨਾਬ, ਤੇ ਪੰਜਾਂ ਸਵਾਰੀਆਂ ਦਾ ਮਤਲਬ ਪੰਜ ਕੁਆਂਟਲ ਉਹਦੇ 'ਚ ਮਾਲ ਚੜ੍ਹ ਸਕਦਾ, ਨਹੀਂ ਤਾਂ ਹੈਲੀਕਾਪਟਰ ਡਿੱਗ ਪਊਗਾ। ਇਹ ਬੇਵਕੂਫ ਬਣਾਉਣਾ ਮੁੱਖ ਮੰਤਰੀ ਸਾਹਿਬ ਛੱਡਣ ਵੀ ਮੈਂ ਆਪਦਾ ਹੈਲੀਕਾਪਟਰ ਲਾਤਾ, ਹੁਣ ਹੈਲੀਕਾਪਟਰ ਲਾਤਾ ਤੇ ਕਿੰਨੇ ਲੋਕਾਂ ਨੂੰ ਸਹਾਇਤਾ ਮਿਲੀ। ਸੋ ਇਹ ਗੱਲ ਨਾਲ ਲੋਕਾਂ ਨੂੰ ਸਹਾਇਤਾ ਨਹੀਂ ਮਿਲਣੀ। ਇੱਥੇ ਆਪਦੀਆਂ ਜਿਹੜੀਆਂ ਟੀਮਸ ਹੈ ਜਾਂ ਇੱਥੇ ਰਾਹਤ ਸਮੱਗਰੀ ਹੈ, ਜੋ ਲੋਕਾਂ ਦਾ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ। ਔਰ ਜਿੱਥੋਂ ਤੱਕ ਗੱਲ ਹੈ ਜੋ ਘੁਬਾਇਆ ਸਾਹਿਬ ਨੇ ਕਿਹਾ, ਇੱਕ ਮੈਂਬਰ ਆਫ ਪਾਰਲੀਮੈਂਟ ਦਾ ਸੀਮਤ ਦਾਇਰਾ ਹੈ, ਐਮਐਲਏ ਦਾ ਇੱਕ ਸੀਮਤ ਦਾਇਰਾ ਹੈ, ਲੇਕਿਨ ਮੁੱਖ ਮੰਤਰੀ ਦਾ ਦਾਇਰਾ ਬੜਾ ਵੱਡਾ ਹੈ। ਜਦੋਂ ਤੇਈ ਚ ਫਲੱਡ ਆਇਆ ਸੀ, ਸਰਕਾਰ ਨੂੰ, ਤੁਸੀਂ ਸਾਨੂੰ ਪੁੱਛ ਰਹੇ ਹੋ, ਸਰਕਾਰ ਨੂੰ ਚਾਹੀਦਾ ਸੀ ਕੋਈ ਪ੍ਰਪੋਜ਼ਲ ਬਣਾ ਕੇ ਵਾਟਰ ਰਿਸੋਰਸਸ ਮਿਨਿਸਟਰ ਨੂੰ ਹੁਣ ਤੱਕ ਦਿੱਲੀ 'ਚ ਮਿਲਿਆ ਜਾਂਦਾ। ਮੰਨ ਲਓ ਮੈਂ ਚਿੱਠੀ ਦੇਤੀ, ਮੈਂ ਮੰਗ ਪੱਤਰ ਦਊਂਗਾ, ਮੈਂ ਹੁਣ ਆਉਣ ਵਾਲੇ ਸਮੇਂ 'ਚ ਮੈਂ ਤੇ ਘੁਬਾਇਆ ਸਾਹਿਬ ਅਸੀਂ ਮਿਸਟਰ ਯਾਦਵ ਹੈ ਜਿਹੜਾ ਵਾਟਰ ਰਿਸੋਰਸਸ ਮਿਨਿਸਟਰ, ਉਹਨੂੰ ਮਿਲਾਂਗੇ ਔਨ this ਆ ਜਿਹੜੀ ਡੈਮ ਵਾਲੀ ਗੱਲ ਤੇ। ਲੇਕਿਨ ਸਾਡੇ ਮਿਲਣ ਦੇ ਨਾਲ ਕੇਵਲ ਪ੍ਰਪੋਜ਼ਲ ਅੱਗੇ ਅੱਗੇ ਤੁਰ ਪੈਂਦੀ ਹੈ। ਉਹਦੇ ਉਦੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਨੇ, ਪੰਜਾਬ ਦੀ ਵਾਟਰ ਰਿਸੋਰਸਸ ਮਿਨਿਸਟਰ ਨੇ ਇਹਦਾ ਅੱਗੇ ਤੱਗਾ ਲੈ ਕੇ ਇਹਨੂੰ ਨੇਪਰੇ ਚਾੜ੍ਹਨਾ ਵੀ ਜੀ ਸਾਡੇ ਨਹੀਂ ਆ, ਅਸੀਂ ਲੈਂਡ ਅਕਵਾਇਰ ਕਰਾਂਗੇ, ਤੁਸੀਂ ਆ ਆ ਇੰਨਾ ਕੰਮ ਅਸੀਂ ਕਰਦੇ ਹਾਂ।
ਸਰ
ਸੋ ਲੇਕਿਨ ਇਹਦੇ ਤੇ ਕੋਈ ਉੱਤਾ ਹੀ ਨਹੀਂ ਕੀਤਾ ਜਾਂਦਾ ਜ਼ਿੰਦਗੀ ਦੇ ਵਿੱਚ।
ਸਰ ਨਹੀਂ, ਇਹਦੇ ਇਸ ਇਲਾਕੇ ਦੇ ਲੋਕਾਂ ਦੀ ਮੰਗ ਹੈ ਕਿ ਜਿਹੜਾ ਇਹ ਜ਼ਮੀਨ ਹੈ, ਜਿੱਥੇ ਹਰ ਵਾਰ ਹਰ ਵਾਰੀ ਹੜ੍ਹ ਆਉਂਦਾ, ਇਹ ਜ਼ਮੀਨ ਦੇ ਵਿੱਚ ਹੀ ਅ, ਦਰਿਆ ਵਗਦਾ, ਤੇ ਸਾਡਾ ਪੱਕਾ ਹੱਲ ਕੀਤਾ ਜਾਵੇ, ਸਾਡਾ ਮੁਆਵਜ਼ਾ ਦਿੱਤਾ ਜਾਵੇ। ਕੱਲ ਇੱਥੇ ਲਾਲਜੀਤ ਭੁੱਲਰ ਆਏ ਸੀ, ਉਹਨਾਂ ਨੇ ਕਿਹਾ ਸੀ ਵੀ ਅਸੀਂ ਰੇਤਾ ਚੱਕਣ ਦਾ ਦੇ ਦਾਂਗੇ। ਤੋ ਤੁਸੀਂ ਜਿਹੜਾ ਇਹਨਾਂ ਦੀ ਡਿਮਾਂਡ ਇਹ ਹੈ ਕਿ ਸਾਡਾ ਪੱਕਾ ਹੱਲ ਕੀਤਾ ਜਾਵੇ, ਤੁਸੀਂ ਕੀ ਕਰੋਗੇ?
ਕਿਉਂਕਿ ਇਹਨਾਂ ਦੀ
ਮੈਂ
ਨਹੀਂ ਨਹੀਂ,
ਜੱਦੀ ਜੱਦੀ ਜ਼ਮੀਨਾਂ
ਸਾਹਿਬ ਜਨਾਬ
ਕਿਉਂਕਿ ਸਰ ਕਿਹਾ ਜਾਂਦਾ ਹੈ ਕਿ ਦਰਿਆ ਦੀਆਂ ਜ਼ਮੀਨਾਂ, ਪਰ ਦਰਿਆ ਦੀ ਨਹੀਂ, ਮਾਲਕੀ ਜ਼ਮੀਨਾਂ ਨੇ ਹਰ ਵਾਰ।
ਜਨਾਬ ਮੈਂ ਕੱਲ ਸੀਗਾ ਖਡੂਰ ਸਾਹਿਬ, ਉੱਥੇ ਜਿਹੜੀਆਂ ਦਰਿਆ ਦੀਆਂ ਜ਼ਮੀਨਾਂ ਸੀਗੀਆਂ ਉੱਥੇ ਤਾਂ ਪਾਣੀ ਹੈ ਨਹੀਂਗਾ, ਜਿਹੜੀਆਂ ਮਾਲਕੀ ਜ਼ਮੀਨਾਂ ਉਹਨਾਂ ਚ ਉਹਨਾਂ 'ਚ ਪਾਣੀ ਹੈ।
ਜੀ।
ਜਿਵੇਂ ਕਹਿੰਦੇ ਦਰਿਆ ਨੂੰ ਸਫਾਈ ਕੀਤੀ ਜਾਵੇ, ਖੋਦਿਆ ਜਾਵੇ, ਮਤਲਬ ਕਿ ਪੱਟਿਆ ਜਾਵੇ।
ਹੂੰ ਹੂੰ
ਹੁਣ ਦਰਿਆ ਤਾਂ ਹੋ ਗਿਆ ਉੱਚਾ ਤੇ ਜ਼ਮੀਨਾਂ ਹੋ ਗਈਆਂ ਨੀਵੀਆਂ, ਪਾਣੀ ਜਾਂਦਾ ਮਾਲਕੀ ਜ਼ਮੀਨਾਂ ਦੇ ਵਿੱਚ। ਅੱਛਾ, ਮੈਨੂੰ ਉੱਥੇ ਇੱਕ ਹੋਰ ਕਹਾਣੀ ਪਤਾ ਲੱਗੀ, ਸ਼ਾਇਦ ਇੱਥੇ ਵੀ ਹੋਵੇ ਇਹ ਗੱਲ, ਇਹਨਾਂ ਜ਼ਮੀਨਾਂ ਨੂੰ ਬੈਂਕ ਲੋਨ ਵੀ ਨਹੀਂ ਦਿੰਦਾ।
ਨਹੀਂ ਦਿੰਦਾ ਜੀ, ਨਹੀਂ ਦਿੰਦਾ।
ਜੀ ਮੇਰੀ ਇਹ ਨਹੀਂ, ਮੈਨੂੰ ਇਹਦੇ ਬਾਰੇ ਪਤਾ ਨਹੀਂ ਸੀ।
ਬੰਨ।
ਇਹ ਦੇਸ਼ ਦੀ ਪਾਰਲੀਮੈਂਟ 'ਚ ਵੀ ਸਵਾਲ ਚੱਕਾਂਗੇ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਦਾ ਕਸੂਰ ਕੀ ਹੈ, ਤੁਸੀਂ ਅਕਵਾਇਰ ਕਰ ਲਓ ਇਹਨਾਂ ਦੀਆਂ ਜ਼ਮੀਨਾਂ, ਇੱਥੋਂ ਅਕਵਾਇਰ ਕਰ ਲਓ, ਸਰਕਾਰ ਇਹਨਾਂ ਨੂੰ ਪੈਸੇ ਦੇ ਦੇ, ਤੁਸੀਂ ਦਰਿਆ ਕੱਢ ਲਓ ਨਾ ਕੱਢ ਲਓ, ਇਹਨਾਂ ਨੂੰ ਇਹਨਾਂ ਦੀਆਂ ਜ਼ਮੀਨਾਂ ਦੇ ਪੈਸੇ ਦੇ ਦਿਓ।
ਹਾਂਜੀ ਹਾਂਜੀ, ਅਸੀਂ ਇਹੋ ਗੱਲ ਕਹਿੰਦੇ ਹਾਂ।
ਇਹ ਤਾਂ ਜਾ ਕਿ ਦਰਿਆ ਜਿੱਥੇ ਮਾਰ ਨਹੀਂ ਕਰਦਾ ਇਹ ਉੱਥੇ ਜਾ ਕੇ ਆਪਣੀਆਂ ਜ਼ਮੀਨਾਂ ਲੈ ਲੈਣ। ਆਏ ਸਾਲ ਵਿਚਾਰੇ ਡੁੱਬ ਜਾਂਦੇ ਆ, ਮੁਆਵਜ਼ਾ ਤੁਸੀਂ ਨਹੀਂ ਦਿੰਦੇ, ਮੁਆਵਜ਼ਾ ਤੁਸੀਂ ਨਹੀਂ ਦਿੰਦੇ, ਲੋਨ ਬੈਂਕ ਨਹੀਂ ਦਿੰਦਾ, ਡੁੱਬਣਾ ਇਹਨਾਂ ਨੇ ਹੈਗਾ। ਇਹਨਾਂ ਦਾ ਤਾਂ ਉਲਟਾ ਇਨਵੈਸਟਮੈਂਟ ਹੋ ਰਹੀ ਹੈ, ਇਹ ਆਪਦੇ ਖਰਚੇ ਤੇ ਜਿਹੜੀਆਂ ਫਸਲਾਂ ਬੀਜਦੇ ਉਹ ਡੁੱਬ ਜਾਂਦੀਆਂ। ਸੋ ਬਿਲਕੁਲ ਇਹਨਾਂ ਦੀ ਵਾਜਬ ਹੈ। ਮੈਂ ਦੋ ਗੱਲਾਂ ਕਰਾਂਗਾ ਆਉਣ ਵਾਲੇ ਸਮੇਂ 'ਚ। ਮੈਂ ਤੇ ਘੁਬਾਇਆ ਸਿੰਘ ਵਿਕਤਾ ਮਿਸਟਰ ਯਾਦਵ ਨੂੰ ਮਿਲਾਂਗਾ, ਜਿਹੜਾ ਵਾਟਰ ਰਿਸੋਰਸਸ ਮਿਨਿਸਟਰ ਹੈ, ਜਿਹੜੀ ਉਹ ਰਿਪੋਰਟ ਦੇ ਮੁਤਾਬਕ ਉਹ ਅਸੀਂ ਮਿਸਟਰ ਸਿੱਕੀ ਵੀ ਮਿਲਣਗੇ ਤੇ ਪਿੰਕੀ ਜੀ ਨੂੰ ਲੈ ਕੇ ਵੀ। ਦੂਜਾ ਜਿਹੜਾ ਇਹਦੇ ਕੰਮ 'ਚ ਹੈ, ਦੇਸ਼ ਦੀ ਲੋਕ ਸਭਾ ਦੇ ਵਿੱਚ ਇਹਨਾਂ ਜ਼ਮੀਨਾਂ ਦੇ ਬਾਰੇ ਅਸੀਂ ਇਹ ਗੱਲ ਕਰਾਂਗੇ, ਆਈਦਰ ਅਕਵਾਇਰ them, either ਉਹਨਾਂ ਨੂੰ ਪ੍ਰੋਪਰ ਪੱਕੇ ਤੌਰ ਤੇ ਮੁਆਵਜ਼ਾ, ਜਿਵੇਂ ਬਾਰਡਰ ਏਰੀਆ ਫੰਡਸ ਆਉਂਦਾ ਤੇ ਤੁਸੀਂ ਇਹ ਦੇਖਦੇ ਹੋ ਕਿ ਜਿੱਥੇ ਹੜ੍ਹ ਪੀੜਤ ਜਿਹੜੀਆਂ ਜ਼ਮੀਨਾਂ ਜਿਹੜੀਆਂ ਮਾਰ ਚ ਆਉਂਦੀਆਂ ਪੱਕੀਆਂ, ਉਹਨਾਂ ਵਾਸਤੇ ਤੁਸੀਂ ਆਏ ਸਾਲ ਤੁਸੀਂ ਉਹਨਾਂ ਨੂੰ ਕੋਈ ਨਾ ਕੋਈ ਮਾਲੀ ਸਹਾਇਤਾ ਉੱਥੋਂ ਭੇਜ ਦਿਆ ਕਰੋ, ਪਰਮਾਨੈਂਟ ਹੀ ਹੋ ਜੇ ਇਹ। ਕਦੇ ਮਾਰਚ ਆ ਗਿਆ, ਚਲੋ ਮੈਂ ਨਹੀਂ ਕਹਿੰਦਾ ਵੀ ਉਹਨੂੰ ਲੱਖ ਰੁਪਿਆ ਤੁਸੀਂ ਉਸ ਦੇ ਮੁਤਾਬਕ ਤਾਂ ਜੋ ਵੀ ਇੰਨੀ ਕੁ ਮਾਰ ਉਹਨਾਂ ਨੂੰ ਪੈ ਜਾਂਦੀ, ਉਹਨਾਂ ਦਾ ਕੰਮ ਚੱਲੀ ਜਾਵੇ।
ਤੇ ਇੱਕ ਇੱਕ
ਸੋ ਕਰਾਂਗੇ।
ਰਾਜ
congress ਦੇ ਵਿੱਚ ਕ੍ਰੈਡਿਟ ਵਾਰ ਵੀ ਚੱਲ ਰਹੀ ਹੈ ਜੀ, ਤੁਸੀਂ ਉੱਤੇ ਕੀ ਕਹਿਣਾ ਚਾਹੋਗੇ? ਤੁਸੀਂ ਸੰਗਠਨ ਦੇ ਪ੍ਰਧਾਨ ਆ, ਜਿਹੜੀ ਹੜ੍ਹ ਪੀੜਤ ਇਲਾਕਿਆਂ 'ਚ ਤੁਹਾਡੇ ਲੀਡਰ ਜਾ ਰਹੇ ਆ, ਆਪਸ 'ਚ ਉਲਝ ਵੀ ਰਹੇ ਆ, ਤੁਸੀਂ ਪਾਰਟੀ ਦੇ ਪ੍ਰਧਾਨ ਹੋ, ਕੀ ਕਹਿਣਾ ਚਾਹੋਗੇ ਇਸ ਗੱਲ?
ਸਾਰੀ ਕ੍ਰੈਡਿਟ ਵਾਰ ਚੱਲਦੀ ਹੈ, ਪੱਤਰਕਾਰ ਨਹੀਂ ਜਾ ਰਹੇ, ਤੁਹਾਡੀ ਕ੍ਰੈਡਿਟ ਨਹੀਂ ਚੱਲ ਰਹੀ ਵੀ ਮੈਂ ਪਹਿਲਾਂ ਵਿਖਾ ਦਿਆਂ ਤੇ ਉਹ ਪਹਿਲਾਂ ਵਿਖਾ ਦੇ। ਐਵੇਂ ਯਾਰ ਇਹੋ ਜੀ ਗੱਲ ਕਰਦਾ। ਤੁਸੀਂ ਨਹੀਂ ਚਾਹੁੰਦੇ ਕਿ ਮੇਰਾ ਚੈਨਲ ਪਹਿਲਾਂ ਵਿਖਾਊਗਾ ਵੀ ਇੱਥੇ ਕੋਈ ਨੁਕਸਾਨ ਹੋਇਆ?
ਨਹੀਂ, ਪੋਲੀਟੀਸ਼ੀਅਨ ਦਾ ਰਿਸਪੌਂਸਿਬਿਲਿਟੀ
ਇਹਨੂੰ ਮੈਂ I'm I'm just
ਨਹੀਂ ਰਾਜਾ ਸਾਹਿਬ, ਉਹ ਤਾਂ
ਨਹੀਂ, ਤੁਸੀਂ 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 ਕੰਪੇਅਰ ਕਿਵੇਂ, journalist ਦਾ ਜੌਬ ਹੈ ਨਾ ਜੀ ਇਹ।
asking you. No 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 come come no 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 ਮੈਂ I'm not agree with you. ਨਾ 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 ਜੀ, ਇੱਕ ਮਿੰਟ।
ਹਰ ਜੇ ਕੋਈ ਪੋਲੀਟੀਸ਼ੀਅਨ ਕੰਮ ਕਰ ਲੇ, ਜੇ ਤਾਂ ਅਸੀਂ ਇੱਥੇ ਆਏ ਆਵਾਂਗੇ ਨਾ, ਤਾਂ then you will ਸੇ ਕਿ ਬਈ ਰਾਜਾ ਵੜਿੰਗ ਤਾਂ ਇੱਥੇ ਬੌੜਿਆ ਹੀ ਨਹੀਂ, ਘੁਬਾਇਆ ਆਇਆ ਹੀ ਨਹੀਂ, ਪਿੰਕੀ ਨਹੀਂ ਆਇਆ। ਜੇ ਅਸੀਂ ਆ ਗਏ, then you have to say ਕਿ ਹਾਂ ਬਈ ਇਹ ਤਾਂ ਕ੍ਰੈਡਿਟ ਵਾਰ ਹੈ। ਸਾਡੇ ਤਾਂ ਦੋਵੇਂ ਪਾਸੇ ਜੁੱਤੀਆਂ ਮਾਰਨੀਆਂ ਹੀ ਮਾਰਨੀਆਂ, ਕਹਿਣ ਦਾ ਮਤਲਬ, ਤੇ ਅਸੀਂ ਖਾਣ ਵਾਸਤੇ ਤਿਆਰ ਹੀ ਹੁੰਦੇ। ਮੇਰੇ ਕਹਿਣ ਦਾ ਬ੍ਰਦਰ, ਹਰ ਬੰਦੇ ਨੇ ਆਪਦੀ ਡਿਊਟੀ ਨਿਭਾਉਣੀ ਹੈ। ਕੋਈ ਐਮਐਲਏ, ਸਰਪੰਚ ਨੇ ਆਪਦਾ ਆਉਣਾ, ਉੱਥੋਂ ਦੇ ਨੰਬਰਦਾਰ ਨੇ ਆਉਣਾ ਵੀ ਯਾਰ ਮੈਂ ਹਾਂ ਦਾ ਦਾਣਾ ਮਾਰ ਕੇ ਆਵਾਂ ਤੇ ਮੇਰੇ ਕੋਲੇ ਕੁਆਂਟਲ ਪੱਠੇ, ਮੈਂ ਉਹੀ ਮਦਦ ਕਰਿਆ ਆਵਾਂ। ਐਵੇਂ ਐਵੇਂ ਜਿੰਨਾ ਬ੍ਰਦਰ ਸਾਡਾ ਤਿਲ ਫੁੱਲ ਭੇਟਾ ਜਿਹੜਾ ਸਾਡੇ ਫਰਜ਼ ਹੈ, ਆਪਦੇ ਫਰਜ਼ਾਂ ਦੀ ਪੂਰਤੀ ਕਰਦੇ ਹੋਏ ਕਿਤੇ ਕਿਸੇ ਨੇ ਜਾਣਾ, ਕਿਸੇ ਨੇ ਅਕਾਲੀਆਂ ਨੇ ਜਾਣਾ, ਕਿਸੇ ਨੇ ਕਾਂਗਰਸੀਆਂ ਨੇ ਜਾਣਾ, ਕਿਸੇ ਨੇ ਝਾੜੂ ਵਾਲੇ ਨੇ ਜਾਣਾ। ਹਾਂ, ਸੱਤਾਧਰ ਪਾਰਟੀ ਦੀ ਜ਼ਿੰਮੇਵਾਰੀ ਜ਼ਿਆਦਾ ਹੁੰਦੀ ਹੈ ਕਿਉਂਕਿ ਉਹ ਤਾਕਤ 'ਚ ਹੈ, ਉਹ ਜ਼ਰੂਰ ਆਪਦੇ ਨਾਲ ਕੁਝ ਨਾ ਕੁਝ ਸਹਾਇਤਾ ਸੇ, ਕਿਉਂਕਿ ਸਰਕਾਰ ਉਹਨਾਂ ਦੇ ਚੱਲਦੀ ਹੈ, ਡੀਸੀਐਸ। ਸਾਡੇ ਨਾਲ ਕੀ ਹੋਊਗਾ? ਕੁਝ ਅਸੀਂ ਮਦਦ ਕਰਾਂਗੇ, ਕੁਝ ਤੁਹਾਡੇ ਰਾਹੀਂ, ਤੁਹਾਡੇ ਚੈਨਲਾਂ ਦੇ ਰਾਹੀਂ ਉਹਨਾਂ ਦੇ ਕੰਨਾਂ ਤੱਕ ਉਹਨਾਂ ਨੂੰ ਮਾੜੀ ਮੋਟੀ ਸ਼ਰਮ ਆਊਗੀ। ਮੈਂ ਮਲੇਰਕੋਟਲੇ ਗਿਆ ਸੀ, ਬੰਦੇ ਡੁੱਬ ਕੇ ਮਰ ਗਏ, ਉਹਨਾਂ ਦਾ ਐਕਸੀਡੈਂਟ ਹੋ ਗਿਆ, ਤੁਹਾਨੂੰ ਸ਼ਾਇਦ ਰਤਨ ਪਤਾ ਹੋਣਾ, ਪਿੱਛੇ ਮੈਂ ਤੇ ਪ੍ਰਤਾਪ ਸਿੰਘ ਬਾਜਵਾ ਖਬਰ ਲੱਗੀ। ਉਹਨਾਂ ਨੂੰ ਛੇ ਮਹੀਨਿਆਂ ਦਾ ਰੁਪਈਆ ਨਹੀਂ ਦਿੱਤਾ ਤੇ ਜਦੋਂ ਜਾਏ, ਅਸੀਂ ਅਜੇ ਭਾਸ਼ਣ ਹੀ ਦੇ ਕੇ ਆਏ ਹਾਂ ਤੇ ਸਰਕਾਰ ਨੇ ਬੰਦੇ ਭੇਜਤੇ ਤੇ ਉਹਨਾਂ ਨੂੰ ਦੋ ਦੋ ਲੱਖ ਰੁਪਈਆ ਦੇਤਾ। ਸਾਡਾ ਕੰਮ ਇਹ ਹੈ, ਨਾਲ ਕੁਝ ਆਪਦੀ ਜੇਬ ਖਾਲੀ ਕਰਨੀ ਤੇ ਨਾਲ ਅਸੀਂ ਆਵਾਜ਼ ਬਣਾਉਣੀ।
ਅੱਛਾ ਵੜਿੰਗ ਸਾਹਿਬ, ਇੱਕ ਹੋਰ ਲਗਾਤਾਰ ਇਹਨਾਂ ਦੀ ਮੰਗ ਰਹਿੰਦੀ, ਪਿਛਲੀਆਂ ਸਰਕਾਰਾਂ ਵੀ ਰਹੀਆਂ ਨੇ, ਇੱਕ ਨੋਚਾਂ ਜਾਂ ਬੰਨ ਇਹਨਾਂ ਦੇ ਬੰਨਿਆ ਜਾ, ਕਿਉਂਕਿ ਦਰਿਆ ਦਾ ਏਰੀਆ ਹੈ ਨਹੀਂ, ਮਾਲਕੀ ਜ਼ਮੀਨਾਂ ਨੇ, ਕੋਈ ਇਹਦੇ ਬਾਰੇ ਵੀ ਕੁਝ ਕੀਤਾ ਹੱਲ ਕੀਤਾ ਜਾ ਸਕਦਾ ਕੋਈ?
ਮੈਂ ਉਹੀ ਕਹਿ ਰਿਹਾ ਸਰ, ਮਾਲਕੀ ਜ਼ਮੀਨਾਂ ਜਾਂ ਤਾਂ ਸਰਕਾਰ ਨੂੰ ਕਹੇ, ਸਰਕਾਰ ਜਿੱਥੇ ਮਾਰ ਕਰਦੀ ਹੈ ਰੋਜ਼ ਅਕਵਾਇਰ ਕਰ ਲਓ ਭਾਈ, ਇਹਨਾਂ ਨੂੰ ਕੋਈ ਲੋਨ ਦੀ ਪ੍ਰੋਵੀਜ਼ਨ ਬਣਾਓ ਤਾਂ ਜਾਂ ਇਹਨਾਂ ਨੂੰ ਪੱਕੇ ਤੌਰ ਤੇ ਮੁਆਵਜ਼ਾ ਆਇਡੈਂਟੀਫਾਈ ਕਰਕੇ, ਜਿਵੇਂ ਹੁਣ ਪਾਣੀ ਆਇਆ ਹੋਇਆ, ਇਹਦੀ ਗਰਦਾਵਰੀ ਸਪੈਸ਼ਲ ਕਰਕੇ ਮੁਆਵਜ਼ਾ ਇਹਨਾਂ ਦਾ ਪੱਕੇ ਤੌਰ ਤੇ, ਉਹਦੇ ਵਿੱਚ ਕੋਈ ਤੀਹ ਪੈਸੇ ਪੰਜਾਬ ਸਰਕਾਰ ਪਾ ਦੇ, ਸੱਤਰ ਪੈਸੇ ਕੇਂਦਰ ਦੀ ਸਰਕਾਰ ਪੈ ਜੇ, ਤਾਂ ਜੋ ਜੇ ਮਾਰਚ ਆ ਵੀ ਜਾਵੇ ਤੇ ਇਹਨਾਂ ਦਾ ਉਹਦੇ ਨਾਲ ਗੁਜ਼ਾਰਾ ਚੱਲੀ।
ਨਹੀਂ ਸਰ, ਜਿਵੇਂ ਨਹੀਂ ਰਾਜਾ ਸਾਹਿਬ, ਜਿਸ ਤਰ੍ਹਾਂ ਬੰਨ ਦੀ ਗੱਲ ਕਰੀਏ, ਕੋਈ ਬੰਨ ਨਹੀਂ ਕੋਈ ਇਹਨਾਂ ਦੇ ਬੰਨਿਆ ਜਾਵੇ ਤਾਂ।
ਸਵਾਲ ਤੋਂ ਆਇਆ ਸਰ, ਤੁਸੀਂ ਪਹਿਲਾਂ ਵੀ ਐਮਪੀ ਰਹੇ, ਮਤਲਬ ਪਹਿਲਾਂ ਕੋਈ ਇਹੋ ਜਿਹਾ ਬਲੂ ਪ੍ਰਿੰਟ ਨਹੀਂ ਤਿਆਰ ਹੋਇਆ? ਕਿਉਂਕਿ ਠੀਕ ਹੈ ਦੋ ਹਜ਼ਾਰ ਤੇਈ ਚ ਆਏ, ਹਾਲਾਂਕਿ ਅਠਾਸੀ ਚ ਵੀ ਆਏ ਆ, ਮਤਲਬ ਪੱਕਾ ਹੱਲ ਕਿਉਂ ਨਹੀਂ?
ਇਸ ਤੋਂ ਪਹਿਲਾਂ ਦੋ ਅਠਾਸੀ ਦਾ ਜਿਹੜਾ ਫਲੱਡ ਸੀ, ਉਹ ਦੇਖਿਆ ਆਪਾਂ ਸਾਰੇ ਦੇਖਿਆ।
ਹਾਂ, ਠੀਕ ਹੈ।
ਹੂੰ ਹੂੰ
ਉਸ ਤੋਂ ਬਾਅਦ ਕੋਈ ਇੰਨਾ ਵੱਡਾ ਜਾਂ ਦੋ ਹਜ਼ਾਰ ਤੇਈ ਚ ਆਇਆ ਜਾਂ ਹੁਣ ਆ ਜਿਹੜਾ ਇਹ ਵਾਲਾ ਹੈ।
ਹਾਂ, ਤੁਸੀਂ ਇਹਨੂੰ ਮਾਈਨਿੰਗ ਮਾਈਨਿੰਗ ਦਾ ਵੀ ਇੱਕ ਕਾਰਨ ਮੰਨਦੇ ਹੋ?
ਤੇਈ ਵਾਲਾ ਵੀ ਮੈਨੀ ਮਾਈਨਿੰਗ ਦਾ ਵੀ ਕਾਰਨ ਹੈ।
ਮਾਈਨਿੰਗ ਦਾ ਵੀ ਕਾਰਨ ਆ?
ਮੈਂ ਤਾਂ ਸਰਕਾਰ ਨੂੰ ਇਹ ਵੀ ਕਹਾਂਗਾ ਕਿ ਜਿਹੜੀ ਦਰਿਆਵਾਂ ਦੇ ਵਿੱਚ ਅਸੀਂ ਹੁਣ ਦੇਖਿਆ ਹਰੀਕੇ ਜਿਹੜਾ ਡੈਮ ਹੈ, ਇਹਦੇ ਅੱਗੇ ਆਪ ਪੰਜ ਛੇ ਛੇ ਫੁੱਟ ਹੀ ਜਿਹੜੇ ਪਿੱਲਰ ਦਿਸਦੇ ਆ, ਬਾਕੀ ਸਾਰੀ ਰੇਤਾ ਨਾਲ ਭਰੀ ਹੋਈ ਹੈ।
ਜੀ ਜੀ ਹਾਂ
ਇਹ ਮਾਈਨਿੰਗ ਦਾ ਸਿਸਟਮ ਵੀ ਚੇਂਜ ਕਰਨ ਵਾਲਾ ਹੈ। ਇੱਥੋਂ ਦੇ ਲੋਕਾਂ ਨੂੰ ਕਹਿ ਦਿੱਤਾ ਜਾਵੇ, ਆਪ ਹੀ ਸਾਫ ਕਰਾ ਸਕਦੇ ਲੋਕ ਹੀ ਜਿਹੜੇ ਪੱਟ ਕੇ ਆਪਦੇ ਘਰਾਂ 'ਚ ਜਾ ਕੇ ਉਹਨੂੰ ਸੇਲ ਕਰਕੇ ਜਿਸ ਤਰ੍ਹਾਂ ਵੀ ਮਿਹਨਤ ਕਰਨਗੇ ਕਰ ਲੈਣ।
ਹਾਂ
ਇਸੇ ਤਰ੍ਹਾਂ ਹੀ ਨਹਿਰਾਂ ਦੇ ਵਿੱਚ ਵੀ ਜਿਹੜੀ ਰੇਤਾ ਵਗੈਰਾ ਆਉਂਦੀ ਹੈ, ਉਹ ਵੀ ਪਿੰਡਾਂ ਦੀ ਜ਼ਿੰਮੇਵਾਰੀ, ਜਿੰਨਾ ਜਿੰਨਾ ਪਿੰਡ ਦਾ ਏਰੀਆ ਆਉਂਦਾ ਹੈ।
ਜੇ ਤੁਸੀਂ ਸੱਤਾ ਚਾਹੋਗੇ, ਤੁਸੀਂ ਕਰੋਗੇ, ਕਿਉਂਕਿ ਜਦੋਂ ਮੇਰਾ ਸਵਾਲ
ਯਾਰ ਸਰ, ਸੱਤਾ ਤੋਂ ਪਹਿਲਾਂ ਤਾਂ ਕਿਹਾ
ਤੁਸੀਂ ਕਹੋ ਕਹੋ।
ਤਾਂ ਹੈਗਾ, ਜਦੋਂ ਮਾਈਨਿੰਗ ਦਾ ਸਮਾਨ ਆਉਂਦਾ।
ਸਰ, ਸੱਤਾ ਤੋਂ ਪਹਿਲਾਂ ਕਿਹਾ ਜਾਂਦਾ ਨਾ, ਸੱਤਾ ਦੇ ਵਿੱਚ ਤਾਂ
ਇਹ ਇੱਕ ਮਿੰਟ, ਇੱਕ ਮਿੰਟ,
ਮੇਰੀ
ਆਮ ਪਾਰਟੀ।
ਇੱਕ ਮਿੰਟ ਬਾਈ ਜੀ।
ਗੱਲ ਪੂਰੀ ਮੇਰੀ ਗੱਲ ਪੂਰੀ ਹੋ ਲੈਣ ਦਿਓ।
ਹਾਂ ਹਾਂ
ਮੈਂ ਇਹ ਮੇਰੀ ਪ੍ਰਪੋਜ਼ਲ ਦੇ ਵਿੱਚ ਵੀ ਹੈ ਕਿ ਮੈਂ ਜਿਹੜਾ ਜੇ ਕਿਤੇ ਡੈਮ ਬਣ ਜਾਂਦਾ ਹੈ,
ਮੋਬਾਈਲ ਦੇ ਮੋਬਾਈਲ ਮੋਬਾਈਲ ਨਹੀਂ ਆਪਦਾ ਆਪਦਾ ਮੋਬਾਈਲ ਕੱਢੀ।
ਜੀ।
ਉਹਦੇ ਨਾਲ ਅਸੀਂ ਇਹ ਦਰਿਆ ਦਾ ਏਰੀਆ ਆਇਡੈਂਟੀਫਾਈ ਕਰਾਂਗੇ ਕਿ ਕਿੰਨੇ ਏਰੀਆ ਦੇ ਵਿੱਚ ਦਰਿਆ ਨੂੰ ਡੂੰਘਾ ਕਰਕੇ ਪਾਣੀ ਦਰਿਆ ਤੋਂ ਬਾਹਰ ਨਿਕਲੇ, ਜ਼ਿਆਦਾ ਜਿਹੜਾ ਨਾ ਨਿਕਲੇ, ਤਾਂ ਕਿ ਲੋਕਾਂ ਦੀ ਫਸਲ ਬਚ ਜਾਏ। ਅਸੀਂ ਬੜੇ ਅ, ਅ, ਵੱਡੇ ਲੈਵਲ ਤੇ ਅ, ਆਪਣਾ ਪ੍ਰੋਜੈਕਟ ਜਿਹੜੀ ਮੈਂ ਪ੍ਰਪੋਜ਼ਲ ਦਿੱਤੀ ਹੈ, ਉਹਦੇ ਵਿੱਚ ਲਿਆ ਹੋਇਆ ਹੈ। ਜਦੋਂ ਕਿਤੇ ਸਾਡੀ ਹੁਣ ਸਰਕਾਰ ਆਏਗੀ ਤਾਂ ਆਹ ਜਿਹੜਾ ਪਿਛਲੀ ਵਾਰ ਮੈਨੂੰ ਪਤਾ ਹੈ ਜਿਹੜਾ ਰੇਤਾ ਸੀਗਾ।
ਨਹੀਂ, ਕੀ ਤੁਸੀਂ ਲੋਕਾਂ ਨੂੰ ਮਾਈਨਿੰਗ ਕਰਨ ਦੋਗੇ? ਕਿਉਂਕਿ ਜਦੋਂ ਮਾਈਨਿੰਗ ਦਾ ਨਾਮ ਆਉਂਦਾ ਤਾਂ ਵੱਡੇ ਮਗਰਮੱਛ ਵੀ ਆ ਜਾਂਦੇ।
ਅਸੀਂ ਬ- ਮੈਂ ਕਹਿੰਦਾ ਜੀ ਮਾਈਨਿੰਗ ਮਾਈਨਿੰਗ ਦੇ ਵਿੱਚ ਅਸੀਂ ਹੁਣ ਵੀ ਕਹਾਂਗੇ, ਹੁਣ ਆਹ ਜਿਹੜਾ ਪਾਣੀ ਆਇਆ ਹੈ, ਲੋਕਾਂ ਦੀ ਫਸਲਾਂ ਦਾ ਤਬਾਹ ਤਾਂ ਤੁਹਾਡੀਆਂ ਹੋਈਆਂ ਤੇ ਚੱਕਣ ਵਾਲੇ ਕੋਈ ਤੋਂ ਹੋਰ ਆ ਜਾਂਦੇ, ਸਰਕਾਰੀ ਬੰਦੇ ਆ ਜਾਂਦੇ।
ਹਾਂ ਹਾਂ
ਉਹ ਅਸੀਂ ਸਰਕਾਰੀ ਬੰਦੇ ਅਸੀਂ ਨਹੀਂ ਆਉਣ ਦੇ, ਤੁਹਾਡੇ ਜ਼ਿਮੀਂਦਾਰ ਹੀ ਇਹਨੂੰ ਸਾਫ਼ ਕਰਕੇ ਆਪਦਾ ਜਿੱਥੇ ਮਰਜ਼ੀ ਉਹ
ਨਹੀਂ, ਪਰ ਜਿਹੜੀ
ਨਹੀਂ ਐਮਪੀ ਸਾਹਿਬ, ਸੱਤ
ਉਹਨਾਂ ਪੂਰਾ ਕਰਾਂਗੇ।
ਜਿਹੜੀ ਰਤਨ ਤੁਸੀਂ ਗੱਲ ਕਹਿ ਰਹੇ ਹੋ, ਹੰਡਰਡ ਪਰਸੈਂਟ।
ਸੱਤਾ ਤੋਂ ਪਹਿਲਾਂ।
ਇੱਕ ਵਾਰੀ ਮੈਂ ਪ੍ਰਪੋਜ਼ਲ ਆਪਣੀ ਗਵਰਨਮੈਂਟ ਨੂੰ ਕਿਹਾ ਸੀ ਕਿ ਤੁਸੀਂ ਨਜਾਇਜ਼ ਮਾਈਨਿੰਗ ਬੰਦ ਕਰਾਉਣੀ ਹੈ ਤਾਂ ਜਾਂ ਉਹਦੇ ਨਾਲ ਜਿਹੜਾ ਵੈਸੇ ਵਾਤਾਵਰਨ ਸਾਡਾ ਖਰਾਬ ਹੁੰਦਾ ਹੈ, ਐਨਵਾਇਰਮੈਂਟ, ਬਹੁਤ ਸਾਰੀ ਥਾਂ ਤੇ ਜ਼ਿਆਦਾ ਡਿੱਗ ਕਰ ਦਿੰਦੇ ਹੋ ਤੁਸੀਂ, ਠੇਕੇਦਾਰ ਨੂੰ ਕੋਈ ਇਹਦਾ ਉਹ ਨਹੀਂ ਹੁੰਦਾ, ਸੋ ਇੱਕ ਰੇਤ ਵੀ ਤੁਹਾਨੂੰ ਮਹਿੰਗਾ ਪੈਂਦਾ ਆ।
ਹਾਂ ਹਾਂ ਹਾਂ
ਜਿਹੜਾ ਨੁਕਸਾਨ ਹੈ ਕਿਤੇ, ਅਗਰ ਜਨਤਾ ਨੂੰ ਮਾਈਨਿੰਗ ਕਰਨ ਦੀ ਇਜਾਜ਼ਤ, ਤੁਸੀਂ ਪੋਕਲੈਨ ਬੰਦ ਕਰ ਦਿਓ, ਤੁਸੀਂ ਜੇਸੀਬੀ ਬੰਦ ਕਰ ਦਿਓ, ਪੱਕੇ ਤੌਰ ਤੇ ਕਾਨੂੰਨ ਬਣਾ ਦਿਓ ਕਿ ਜੇ ਜੇਸੀਬੀ ਦਰਿਆ ਤੇ ਫੜੀ ਗਈ ਮਾਈਨਿੰਗ ਕਰਦੀ ਜਾਂ ਪੋਕਲੈਨ ਫੜੀ ਗਈ ਤਾਂ ਤੁਹਾਨੂੰ ਘੱਟੋ ਘੱਟ ਤਿੰਨ ਸਾਲ ਦੀ ਸਜ਼ਾ ਹੈ।
ਹਾਂ ਹੂੰ ਜੀ। ਠੀਕ ਹੈ
ਨਾਲ ਹੀ ਇਹ ਓਪਨ ਕਰ ਦਿਓ ਵੀ ਰੇਤਾ ਜਿੱਥੇ ਪਿਆ, ਮੈਂ ਦੋ ਹਜ਼ਾਰ ਦੋ ਦੇ ਵਿੱਚ ਆਪਦਾ ਘਰ ਕੋਠੀ ਪਾਈ ਸੀ, ਮੈਨੂੰ ਯਾਦ ਹੈ ਮੈਂ ਇੱਥੋਂ ਗੱਡੀ ਭੇਜ ਦਿੰਦੇ ਸੀ ਇੱਕ ਟਰੱਕ ਤੇ ਉਹ ਰੇਤੇ ਦਾ ਉੱਥੇ ਪੀਪੇ ਵਾਲੇ ਬੰਦੇ ਬੈਠੇ ਹੁੰਦੇ ਸੀ ਤੇ ਗਿਆਰਾਂ ਸੌ ਰੁਪਏ 'ਚ ਵੱਡਾ ਟਰੱਕ ਭਰ ਕੇ ਆ ਜਾਂਦਾ ਸੀ।
ਜੀ। ਹਾਂ ਹਾਂ
ਲੇਬਰ ਨੂੰ ਲੇਬਰ ਮਿਲਦੀ ਸੀ, ਰੇਤੇ ਵਾਲੇ ਨੂੰ ਰੇਤਾ ਮਿਲ ਗਿਆ ਤੇ ਰੋਜ਼ਗਾਰ ਚੱਲਦਾ ਸੀ, ਨਾਲੇ ਨਾਲੇ ਐਨਵਾਇਰਮੈਂਟ ਠੀਕ ਰਹਿੰਦਾ ਸੀ। ਕਿਤੇ ਨਾ ਕਿਤੇ ਹੰਡਰਡ ਪਰਸੈਂਟ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਐਨਵਾਇਰਮੈਂਟ ਅੱਜ ਹਿਮਾਚਲ ਕਿਉਂ ਡਿੱਗ ਰਿਹਾ ਸਾਰਾ? ਹਿਮਾਚਲ ਡਿੱਗ ਰਿਹਾ ਕਿ ਐਨਵਾਇਰਮੈਂਟ ਖਰਾਬ ਕਰਤਾ, ਬਿਲਡਿੰਗ ਤੇ ਬਿਲਡਿੰਗ, ਕੰਕਰੀਟ, ਅਸੀਂ ਜੰਗਲਾਂ ਦੀਆਂ ਉਹ ਜਿਹੜੀਆਂ ਸੀਗਾ ਪਹਾੜਾਂ ਦੀ ਸਾਰਾ ਉਹਦਾ ਸਟਰਕਚਰ ਉਹ ਖਰਾਬ ਕਰਤਾ। ਹੁਣ ਰੋਜ਼ ਲੈਂਡਸਲਾਈਡ ਹੋ ਰਹੀ ਹੈ, ਰੋਜ਼ ਲੈਂਡਸਲਾਈਡ ਹੋ ਰਹੀ ਹੈ। ਸੋ ਕਿਤੇ ਨਾ ਕਿਤੇ ਸਾਨੂੰ ਇਹਦੇ ਤੇ ਵੀ ਆਉਣ ਵਾਲੀ
ਸੋ ਤੁਸੀਂ ਸੁਣਿਆ ਰਾਜਾ ਵੜਿੰਗ ਨੂੰ। ਤੁਹਾਨੂੰ ਦੱਸ ਦਈਏ ਕਿ aamadmiparty ਤੋਂ ਪਹਿਲਾਂ congress ਇਹ ਐਲਾਨ ਕਰ ਚੁੱਕੀ ਹੈ ਕਿ ਉਹਨਾਂ ਦੇ ਜਿੱਤੇ ਹੋਏ ਐਮਪੀ ਜਾਂ ਫਿਰ ਐਮਐਲਏ ਨੇ ਜੋ ਉਹ ਆਪਣੀਆਂ ਇੱਕ ਮਹੀਨੇ ਦੀਆਂ ਤਨਖਾਹਾਂ ਨੇ ਜਿਹੜੀਆਂ ਉਹ ਦਾਨ ਕਰਨਗੇ, ਜਿਸ ਤੋਂ ਬਾਅਦ ਰਾਜਾ ਵੜਿੰਗ ਹੁਣਾਂ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਸੀ ਕਿ aamadmiparty ਨੂੰ ਇਹੋ ਕਰਨਾ ਚਾਹੀਦਾ ਹੈ, ਜਿਸ ਤੋਂ ਬਾਅਦ aamadmiparty ਨੇ ਫੈਸਲਾ ਲਿਆ ਤੇ ਮੁੱਖ ਮੰਤਰੀ ਮਾਨ ਹੁਣਾਂ ਨੇ ਖੁਦ ਦੱਸਿਆ ਕਿ ਮੁੱਖ ਮੰਤਰੀ ਤੋਂ ਲੈ ਕੇ ਹਰ ਇੱਕ ਐਮਐਲਏ, ਹਰ ਇੱਕ ਐਮਪੀ, ਕੈਬਨਿਟ ਮਿਨਿਸਟਰ ਹੈ ਜਿਹੜਾ ਉਹ ਇੱਕ ਮਹੀਨੇ ਦੀ ਤਨਖਾਹ ਉਹਨਾਂ ਲੋਕਾਂ ਨੂੰ ਦਾਨ ਕਰੇਗਾ ਜਾਂ ਉਹਨਾਂ ਲੋਕਾਂ ਦੇ ਲਈ ਵਰਤੇਗਾ ਜੋ ਇਸ ਸਮੇਂ ਇਸ ਹਾਲਾਤਾਂ ਦੇ ਵਿੱਚੋਂ ਲੰਘ ਰਹੇ ਨੇ।
ਹੁਣ ਤੁਸੀਂ ਦੇਖ ਸਕਦੇ ਹੋ Global Punjab T V ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, ਰੋਕੂ ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।